ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣਗੇ। ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣਗੇ। ਸਾਥੋਂ ਬਿਨਾਂ ਗੀਤਾਂ ਦੇ ਨਹੀਂ ਮੁਖੜੇ ਥਿਆਉਣਗੇ। ਸਾਥੋਂ ਬਿਨਾਂ ਗੀਤਾਂ ਦੇ ਨਹੀਂ ਮੁਖੜੇ ਥਿਆਉਣਗੇ। ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣਗੇ। ਚੁੱਕੇਂ ਗਾ ਕਲਮ ਜਦੋਂ। ਸ਼ੇਰ ਦੇਖਣਾ ਜੀ।
ارشاد۔
ਕਵੀ ਅਤੇ ਕਵਿਤਾ ਦਾ ਪੀਡਾ ਹੁੰਦਾ ਸਾਕ ਹੈ। ਕਵੀ ਅਤੇ ਕਵਿਤਾ ਦਾ ਪੀਡਾ ਹੁੰਦਾ ਸਾਕ ਹੈ। ਲਿਖੇਂ ਗਾ ਜੇ ਸੱਚ, ਵਿਵੇਕ ਜੀ, ਲਿਖੇਂ ਗਾ ਜੇ ਸੱਚ ਤਾਂ ਹੀ ਲੋਕ ਵਡਿਆਉਣਗੇ। ਲਿਖੇਂ ਗਾ ਜੇ ਸੱਚ ਤਾਂ ਹੀ ਲੋਕ ਵਡਿਆਉਣਗੇ। ਇੱਕ ਸ਼ੇਰ ਅੱਜ ਦੇ ਮਾਹੌਲ ਦਾ ਕਿ ਰੁੜ੍ਹ ਗਈ ਜੇ ਨਸ਼ੇ 'ਚ ਜਵਾਨੀ ਤੇਰੇ ਦੇਸ਼ ਦੀ। ਵਾਹ, ਵਾਹ। ਰੁੜ੍ਹ ਗਈ ਜੇ ਨਸ਼ੇ 'ਚ ਜਵਾਨੀ ਤੇਰੇ ਦੇਸ਼ ਦੀ, ਫੇਰ ਤੇਰੇ ਵਾਰਿਸ ਗੁਲਾਮ ਅਖਵਾਉਣਗੇ। ਬਿਲਕੁਲ। ਫੇਰ ਤੇਰੇ ਵਾਰਿਸ ਗੁਲਾਮ ਅਖਵਾਉਣਗੇ। ਕਾਲੇ ਕਈ ਸ਼ੇਰ ਸੁਣਨਾ ਜੀ।
ਹਾਂ ਜੀ।
ਲੋਕਾਂ ਦਿਆਂ ਤਾਨਿਆਂ ਤੋਂ ਡਰੀ ਕਾਹਤੋਂ ਜਾਨਾ ਏਂ? ਵਾਹ। ਲੋਕਾਂ ਦਿਆਂ ਤਾਨਿਆਂ ਤੋਂ ਡਰੀ ਕਾਹਤੋਂ ਜਾਨਾ ਏਂ? ਹੌਸਲਾ ਤੂੰ ਰੱਖ, ਨਹੀਂ ਤਾਂ ਹੋਰ ਵੀ ਡਰਾਉਣਗੇ। ਵਾਹ। ਹੌਸਲਾ ਤੂੰ ਰੱਖ, ਨਹੀਂ ਤਾਂ ਹੋਰ ਵੀ ਡਰਾਉਣਗੇ। ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣਗੇ। ਚੁੱਕੇਂ ਗਾ ਕਲਮ ਜਦੋਂ। ਇੱਕ ਸ਼ੇਰ ਮੈਨੂੰ ਬਹੁਤ ਖਰਾ ਲੱਗਦਾ, ਤੁਹਾਨੂੰ ਵੀ ਸ਼ਾਇਦ।
ਹਾਂ ਜੀ।
ਧੰਨਵਾਦ ਜੀ।
ਜੀ, ਸਤਿ ਸ੍ਰੀ ਅਕਾਲ ਜੀ।
ਠੀਕ, ਬਹੁਤ ਵਧੀਆ।
ਛਾਨਣੀ ਚੋਂ ਵੇਖ ਲਈਂ ਖਿਆਲ ਛਾਣ ਛਾਣ ਕੇ।
ਵਾਹ, ਕਿਆ ਬਾਤ ਹੈ।
ਛਾਨਣੀ ਚੋਂ ਵੇਖ ਲਈਂ ਖਿਆਲ ਛਾਣ ਛਾਣ ਕੇ। ਆ ਵਿਦਵਾਨ ਬੰਦੇ ਤੈਨੂੰ ਐਵੇਂ ਨਹੀਂ ਸਲਾਹੁਣਗੇ। ਆ ਵਿਦਵਾਨ ਬੰਦੇ ਤੈਨੂੰ ਐਵੇਂ ਨਹੀਂ
ਸਲਾਹੁਣਗੇ।
ਇੱਕ ਆਗਾਹ ਕੀਤਾ ਰਾਈਟਰ ਨੂੰ ਕਿ ਕਲਮਾਂ ਦੇ ਵਾਰਸਾ ਨਾ ਸੌਂ ਜਾਈਂ ਲੰਮੀ ਤਾਣ ਕੇ, ਕਲਮਾਂ ਦੇ ਵਾਰਸਾ ਨਾ ਸੌਂ ਜਾਈਂ ਲੰਮੀ ਤਾਣ ਕੇ, ਨਹੀਂ ਤਾਂ ਫੇਰ ਜਿੱਦਾਂ ਅੱਗੇ ਅੰਗਰੇਜ਼ ਆਏ ਸੀ, ਨਹੀਂ ਤਾਂ ਫੇਰ ਗੈਰ ਆ ਕੇ ਰੋਹਬ ਦਾਬ ਪਾਉਣ ਗੇ, ਨਹੀਂ ਤਾਂ ਫੇਰ ਗੈਰ। ਧੰਨਵਾਦ ਜੀ। ਕਲਮਾਂ ਦੇ ਵਾਰਸਾ ਨਾ ਸੌਂ ਜਾਈਂ ਲੰਮੀ ਤਾਣ ਕੇ, ਕਲਮਾਂ ਦੇ ਵਾਰਸਾ ਨਾ ਸੌਂ ਜਾਈਂ ਲੰਮੀ ਤਾਣ ਕੇ, ਨਹੀਂ ਤਾਂ ਫੇਰ ਗੈਰ ਆ ਕੇ ਰੋਹਬ ਦਾਬ ਪਾਉਣ ਗੇ, ਨਹੀਂ ਤਾਂ ਫੇਰ ਗੈਰ ਆ ਕੇ ਰੋਹਬ ਦਾਬ ਪਾਉਣ ਗੇ। ਮਕਤਾ ਜੀ। ਗੌਰ ਨਾਲ ਚੱਲੀਂ ਲਾਲੀ, ਸਫ਼ਰ ਲੰਬੇਰਾ ਤੇਰਾ, ਗੌਰ ਨਾਲ ਚੱਲੀਂ ਲਾਲੀ, ਸਫ਼ਰ ਲੰਬੇਰਾ ਤੇਰਾ, ਰਾਹਾਂ ਵਿੱਚ ਰੋੜੇ ਤੇਰੇ ਹਰ ਥਾਂ ਤੇ ਆਉਣ ਗੇ, ਰਾਹਾਂ ਵਿੱਚ ਰੋੜੇ ਤੇਰੇ ਹਰ ਥਾਂ ਤੇ ਆਉਣ ਗੇ। ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣ ਗੇ, ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣ ਗੇ। ਸਾਥੋਂ ਬਿਨਾਂ ਗੀਤਾਂ ਦੇ ਨਹੀਂ ਮੁਖੜੇ ਤੇ ਆਉਣ ਗੇ, ਚੁੱਕੇਂ ਗਾ ਕਲਮ ਜਦੋਂ ਚੇਤੇ ਸਾਡੇ ਆਉਣ ਗੇ, ਚੁੱਕੇਂ ਗਾ ਕਲਮ ਜਦੋਂ।